ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੁੰਦਿਆਂ ਹੀ hoshiarpur ਦੇ ਬਹੁ ਚਰਚਿਤ forlane ਜ਼ਮੀਨ ਘੁਟਾਲੇ ਦੀ ਜਾਂਚ ਦੇ ਵਿੱਚ ਤੇਜ਼ੀ ਆ ਗਈ ਹੈ। vigilence bureau ਨੇ ਪੰਜਾਬ ਦੇ ਸਾਬਕਾ ਮੰਤਰੀ ਅਤੇ ਸੀਨੀਅਰ ਭਾਜਪਾ ਨੇਤਾ tikshan sood ਦੇ ਬੇਟੇ ਜਵੇਦ ਸੂਦ ਅਤੇ ਉਸ ਦੇ ਪਾਰਟਨਰ ਨੂੰ ਸੰਮਨ ਭੇਜ ਕੇ 17 ਜੁਲਾਈ ਨੂੰ ਪੇਸ਼ ਹੋਣ ਲਈ ਕਿਹਾ ਹੈ। ਭਾਜਪਾ ਨੇਤਾ ਨੇ ਆਪਣੇ ਬੇਟੇ ਨੂੰ ਬੇਕਸੂਰ ਦੱਸ ਕੇ ਜਾਂਚ ਦੇ ਵਿੱਚ ਸਹਿਯੋਗ ਦੇਣ ਦੀ ਗੱਲ ਆਖੀ ਹੈ।
ਉਹਨੂੰ ਕੋਈ ਵੈਸੇ ਸਮਨ ਨਹੀਂ ਮਿਲੇ ਹਾਲੇ, ਜਿਵੇਂ ਜਿੱਥੇ ਤੱਕ ਮੇਰਾ ਨੌਲੇਜ ਆ, ਬਾਹਰ ਸੀ। ਉਹਦੇ ਪਾਰਟਨਰ ਨੂੰ ਸਮਨ ਆਏ ਆ, ਰਿਕਾਰਡ ਮੰਗਿਆ ਆ ਤੇ ਉਹ ਰਿਕਾਰਡ ਦੇ ਦੇਣਗੇ। ਰਿਕਾਰਡ ਵਿਟਨੈਸ ਤੋਂ ਮੰਗ ਲੈਂਦੇ ਆ ਕਈ ਵਾਰੀ ਕਿਸੇ ਚੀਜ਼ ਦਾ। ਤੇ ਜਿਹੜੀ ਵਧਾ ਚੜ੍ਹਾ ਕੇ ਕਹਾਣੀਆਂ ਲਿਖਤੀਆਂ, ਵਿੱਚ ਮੇਰਾ ਨਾਮ ਵੀ ਇਨਵੋਲਵ ਕੀਤਾ ਹੈ, ਕੋਈ ਸੋਚੀ ਸਮਝੀ ਕੋਈ ਪੋਲੀਟੀਕਲ ਸਾਜ਼ਿਸ਼ ਆ ਮੈਂ ਸਮਝਦਾ। ਔਰ ਇਹ ਵੀ ਮੈਨੂੰ ਲੱਗਦਾ ਕਿ ਇਹ ਗੱਲ ਉੱਠਣੀ ਵੀ ਨਹੀਂ ਸੀ, ਕੋਈ ਸੀਗੀ ਵੀ ਨਹੀਂ, ਕਿਉਂਕਿ ਉਹਨਾਂ ਕੋਲ ਪਹਿਲੇ ਹੀ ਰਿਕਾਰਡ ਕਾਫੀ ਕੁਛ ਹੈਗਾ। ਇਹ ਕੋਈ ਕਿਸੇ ਪ੍ਰੈਸ਼ਰ ਅੰਡਰ ਕੰਮ ਕਰ ਰਹੀ ਆ ਜਿਹੜੀ ਵਿਜੀਲੈਂਸ ਔਰ ਪੁਲਿਸ, ਤੇ ਕੋਈ ਇਨਵੋਲਵਮੈਂਟ ਨਹੀਂ ਸਾਡੇ ਕਿਸੇ ਵੀ ਫੈਮਿਲੀ ਮੈਂਬਰ ਦੀ। ਸਾਡੀ ਰਿਪਿਊਟਡ ਫੈਮਿਲੀ ਆ, ਪੋਲੀਟੀਕਲ ਫੈਮਿਲੀ ਆ, ਜਾਣਬੁੱਝ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
tikshan sood ਨੇ vigilence bureau ਉੱਤੇ ਸਿਆਸੀ ਦਬਾਅ ਹੇਠ ਕੰਮ ਕਰਨ ਦੇ ਇਲਜ਼ਾਮ ਲਗਾਏ ਨੇ। hoshiarpur ਤੋਂ ਸਮੀਰ ਵਿਸ਼ਿਸ਼ਟ, Jagbani ਟੀਵੀ।